ਅੱਜ ਜੋ ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਸੰਬੰਧੀ ਕੋਰਟ ਕੇਸ ਦੇ ਸੰਬੰਧੀ ਇੱਕ ਸੁਣਵਾਈ ਸੀ। ਇਹ ਕੋਰਟ ਕੇਸ ਆ ਜੋ ਪੰਜਾਬੀ ਪੇਪਰ ਏ ਨੂੰ ਦੇ ਸਿਲੇਬਸ ਨੂੰ ਚੈਲੰਜ ਕੀਤਾ ਹੋਇਆ, ਜੋ ਪੇਪਰ ਏ ਦੁਬਾਰਾ ਜੋ ਅਠਾਈ ਜੁਲਾਈ ਦੋ ਹਜ਼ਾਰ ਚੌਵੀ ਨੂੰ ਹੋਇਆ ਹੈ, ਉਸ ਦੇ ਸਿਲੇਬਸ ਨੂੰ ਇਸ ਤਰ੍ਹਾਂ ਚੈਲੰਜ ਕੀਤਾ ਗਿਆ ਕਿ ਜੋ ਕੋਰਟ ਦੇ ਪਹਿਲਾਂ ਆਰਡਰ ਆਏ ਸੀ, ਪੇਪਰ ਏ ਰੀਕੰਡਕਟ ਹੋਣਾ ਸੀ, ਉਸ ਦੇ ਅਕੋਰਡਿੰਗ ਇਹ ਸਿਲੇਬਸ ਫਿਰ ਤੋਂ ਸੇਮ ਹੈ ਮਤਲਬ। ਬਟ ਜੋ ਜਿਸ ਤਰ੍ਹਾਂ ਸਾਰੇ ਜਾਣਦੇ ਨੇ ਕਿ ਸਿਲੇਬਸ ਇਸ ਵਾਰ ਦੋ ਪਾਰਟ ਦੇ ਵਿੱਚ ਡਿਵਾਈਡ ਸੀ, ਲਿਟਰੇਚਰ ਐਂਡ ਜੋ ਗ੍ਰਾਮਰ। ਅਤੇ ਉਸ 'ਤੇ ਜੋ ਹੁਣ ਪਟੀਸ਼ਨਰਾਂ ਵੱਲੋਂ ਅੱਜ ਮੇਨ ਆ ਜੋ ਇਸ ਨੂੰ ਕਿਤੇ ਨਾ ਕਿਤੇ ਅਠਾਹਠ ਉੱਨੀ ਦੇਖ ਸਕਦੇ ਹੋ ਕੇਸ ਦੇ ਵਿੱਚ ਵੀ, ਜੋ ਸੀ ਡਬਲਿਊ ਪੀ ਇਹ ਚੌਦਾਂ ਛੇ ਸੌ ਉਨਾਸੀ ਦੋ ਹਜ਼ਾਰ ਚੌਵੀ ਹੈ। ਮੇਨ ਕੇਸ ਜੋ ਅਠਾਹਠ ਉੱਨੀ ਦੋ ਹਜ਼ਾਰ ਤੇਈ ਸੀ, ਜੋ ਉਸ ਦੇ ਨਾਲ ਹੀ ਮਰਜ ਕਰਕੇ ਅੱਜ ਪ੍ਰੇਅਰ ਦੇ ਵਿੱਚ ਇਹੀ ਕਿਹਾ ਜਾ ਰਿਹਾ ਸੀ ਕਿ ਜੋ ਉਹ ਆਰਡਰ ਸੀ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਵਾਲੇ, ਅਠਾਹਠ ਉੱਨੀ ਵਾਲੇ, ਪ੍ਰਵਿੰਦਰ ਸਿੰਘ ਐਂਡ ਅਦਰਸ ਕੇਸ ਵਾਲੇ, ਅਤੇ ਅੱਜ ਜੋ ਜੋ ਕਿਹਾ ਜਾ ਰਿਹਾ ਸੀ ਪਟੀਸ਼ਨਰ ਵੱਲੋਂ ਕਿ ਆਰਡਰਾਂ ਦੀ ਉਲੰਘਣਾ ਹੋਈ ਹੈ ਅਤੇ ਪੇਪਰ ਠੀਕ ਨਹੀਂ ਲਿਆ ਗਿਆ ਜੋ ਅਠਾਈ ਜੁਲਾਈ ਨੂੰ ਹੋਇਆ ਹੈ। ਸੋ ਉਹਨਾਂ ਨੇ ਕਿਹਾ ਸੀ ਕਿ ਆਰਡਰਾਂ ਦਾ ਘਾਣ ਹੋਇਆ ਹੈ। ਤਾਂ ਇਸ 'ਤੇ ਚੱਲਦਿਆਂ ਜੋ ਅੱਗੋਂ ਸਰਕਾਰੀ ਵਕੀਲ ਦੁਆਰਾ ਵੀ ਪੱਖ ਪੇਸ਼ ਕੀਤਾ ਗਿਆ, ਸਾਰੀਆਂ ਦਲੀਲਾਂ ਹੋਈਆਂ ਨੇ, ਸਾਰੇ ਲਗਭਗ ਖੁੱਲ੍ਹ ਕੇ ਸੁਣਵਾਈ ਹੋਈ ਹੈ, ਲਗਭਗ ਜੋ ਕਾਫੀ ਸਮੇਂ ਤੱਕ ਸੁਣਵਾਈ ਚੱਲਦੀ ਰਹੀ। ਜੱਜ ਸਾਹਿਬਾਨ ਨੇ ਪੂਰੀ ਤਰ੍ਹਾਂ ਕੇਸ ਦੇ ਮੈਟਰ ਨੂੰ ਸਟੱਡੀ ਕੀਤਾ, ਕਿਉਂਕਿ ਉਹ ਕੇਸ ਦਾ ਇੱਕ ਪਾਸਾ ਕਰਨਾ ਚਾਹੁੰਦੇ ਸੀ। ਇਸ 'ਤੇ ਸਰਕਾਰੀ ਵਕੀਲ ਨੇ ਅੱਗੋਂ ਪੱਖ ਰੱਖਿਆ ਕਿ ਜੋ ਪਿਛਲੀ ਹੀਅਰਿੰਗ 'ਤੇ ਵੀ ਜੋ ਪਟੀਸ਼ਨਰ ਵੱਲੋਂ ਗੱਲ ਕੀਤੀ ਗਈ ਕਿ ਐਫੀਡੇਵਿਟ ਦੀ ਗੱਲ ਕੀਤੀ ਗਈ ਸੀ ਕਿ ਜੋ ਸਿਲੇਬਸ ਵਿੱਚ ਜੋ ਡਿਫਰੈਂਸ ਹੈ, ਜੋ ਇਹ ਸਰਕਾਰ ਆ ਜਾਂ ਡਿਪਾਰਟਮੈਂਟ ਪੇਸ਼ ਕਰੇਗਾ। ਉਸ 'ਤੇ ਜੇ ਚੱਲਦੇ ਹਾਂ, ਜੋ ਸਰਕਾਰੀ ਵਕੀਲ ਦੁਆਰਾ ਜੋ ਐਕਸਪਰਟ ਕਮੇਟੀ ਦੁਆਰਾ ਜੋ ਵੀ ਰਿਪੋਰਟ ਕੀਤੀ ਤਿਆਰ ਕੀਤੀ ਗਈ ਸੀ, ਉਹ ਉਸ ਦੇ ਬਿਹਾਫ 'ਤੇ ਕੋਰਟ ਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਜੋ ਦੋ ਪਾਰਟਸ ਦੇ ਵਿੱਚ ਸਿਲੇਬਸ ਹੈ ਅਤੇ ਜੋ ਇੱਕ ਜੋ ਲਿਟਰੇਚਰ ਇਹਨਾਂ ਨੇ ਪਾਇਆ ਉਹ ਪੰਜਾਬੀਅਤ ਨਾਲ ਸੰਬੰਧਿਤ ਨਹੀਂ, ਬਲਕਿ ਪੰਜਾਬੀ ਲੈਂਗੁਏਜ ਦੇ ਨਾਲ ਹੀ ਰਿਲੇਟਡ ਹੈ। ਜੇ ਮਤਲਬ ਜੋ ਕੁਝ ਲਿਟਰੇਚਰ ਹੈ ਵੀ ਆ ਤਾਂ ਉਹ ਪੰਜਾਬੀ ਨਾਲ ਹੀ ਮੈਟਰ ਕਰਦਾ ਹੈ। ਉਸ ਲਿਟਰੇਚਰ ਬਿਨਾਂ ਪੰਜਾਬੀ ਦੀ ਜੋ ਹੋਂਦ ਵੀ ਨਹੀਂ ਜੋ ਆਪਾਂ ਦੇਖ ਸਕਦੇ। ਸੋ ਇੱਕ ਪੰਜਾਬੀਅਤ ਹੁੰਦੀ ਹੈ, ਜਿਸ ਤਰ੍ਹਾਂ ਜੋ ਪਹਿਲਾਂ ਐਗਜ਼ਾਮ ਹੋਇਆ ਸੀ ਉਸ ਦੇ ਨਾਲੋਂ ਕਾਫੀ ਡਿਫਰੈਂਸ ਸੀ। ਸੋ ਇਹ ਐਕਸਪਰਟ ਕਮੇਟੀ ਦੀ ਦੀ ਰਿਪੋਰਟ ਦੁਆਰਾ ਉਹਨਾਂ ਨੇ ਜੋ ਡਿਟੇਲ ਵਿੱਚ ਆ ਜੋ ਕੋਰਟ ਨੂੰ ਸਬਮਿਟ ਕੀਤਾ, ਦੱਸਿਆ ਸਾਰਾ ਕੁਛ, ਅਤੇ ਉਸ ਦੀ ਕਾਪੀ ਵੀ ਜੋ ਰਿਸਪੋਂਡੈਂਟ ਨੂੰ ਵੀ, ਜੋ ਪਟੀਸ਼ਨਰ ਸੀ ਉਹਨਾਂ ਨੂੰ ਵੀ ਸਾਹਮਣੇ ਪੇਸ਼ ਕੀਤੀ ਗਈ। ਅਤੇ ਜ ਜੱਜ ਸਾਹਿਬਾਨ ਨੇ ਮੁੜ ਕੇ ਜੋ ਪਟੀਸ਼ਨਰਜ਼ ਨੂੰ ਵੀ ਜੋ ਕਿਹਾ ਕਿ ਪੁੱਛਿਆ ਗਿਆ ਮੇਨ ਸਵਾਲ ਜੋ ਕਿ ਜੋ ਦੁਬਾਰਾ ਪੇਪਰ ਹੋਇਆ, ਤੁਸੀਂ ਸਿਲੇਬਸ ਨੂੰ ਚੈਲੰਜ ਕਰ ਰਹੇ ਹੋ, ਕਿ ਤੁਸੀਂ ਪਾਸ ਹੋ? ਜਿਹੜੇ ਬੱਚਿਆਂ ਨੇ ਕੇਸ ਲਗਾਇਆ ਸੀ ਉਹਨਾਂ ਤੋਂ ਜੱਜ ਸਾਹਿਬਾਨ ਨੇ ਕੁਐਸਚਨ ਕੀਤਾ ਤਾਂ ਉਹਨਾਂ ਨੇ ਕਿਹਾ ਹਾਂ। ਤਾਂ ਜੱਜ ਸਾਹਿਬਾਨ ਨੇ ਫਿਰ ਕਿਹਾ ਕਿ ਫਿਰ ਤਾਂ ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੋਣੀ ਚਾਹੀਦੀ ਕਿ ਅਗਰ ਤੁਸੀਂ ਪਾਸ ਹੋ ਤਾਂ ਅੱਗੋਂ ਤੁਹਾਨੂੰ ਪਤਾ ਹੀ ਹੈ। ਉਹਨਾਂ ਨੇ ਕਿਹਾ ਕਿ ਜੋ ਮੈਰਿਟ 'ਤੇ ਜਾਂ ਫਰਕ ਜਾਂ ਜੋ ਵੀ, ਪਰ ਜੱਜ ਸਾਹਿਬਾਨ ਨੇ ਸਿੱਧਾ ਸਿੱਧਾ ਇਹ ਕਹਿ ਦਿੱਤਾ ਕਿ ਤੁਸੀਂ ਐਗਜ਼ਾਮ 'ਤੇ ਕੰਸਟਰੇਸ਼ਨ ਕਰੋ, ਜੋ ਕੰਪੀਟੀਸ਼ਨ ਹੁੰਦਾ ਹੈ, ਬਾਕੀ ਹੈ ਜੋ ਕੋਰਟ ਤੁਹਾਨੂੰ ਡਾਇਰੈਕਸ਼ਨ ਦੇਵੇਗੀ ਕਿ ਤੁਸੀਂ ਕੀ ਕਰਨਾ ਅੱਗੇ। ਅਤੇ ਇਸ ਦੇ ਚੱਲਦਿਆਂ ਇੱਕ ਰਿਸਪੋਂਡੈਂਟ ਵੱਲੋਂ ਜੋ ਆਪਣੇ ਵੱਲੋਂ ਜੋ ਅਭਿਸ਼ੇਕ ਪ੍ਰੇਮੀ ਜੀ ਜਾਣਦੇ ਹੋ, ਜੋ ਆਪਣੇ ਜੋ ਜੋ ਕੈਂਡੀਡੇਟ ਪਾਸ ਹੋਏ ਨੇ, ਮਤਲਬ ਜੋ ਮੈਰਿਟ ਵਿੱਚ ਆਏ ਨੇ, ਉਹਨਾਂ ਵੱਲੋਂ ਜਾਂ ਜੋ ਵੀ ਭਰਤੀ ਦਾ ਯੂਨੀਅਨ ਵੱਲੋਂ ਜੋ ਪੇਸ਼ ਹੋਏ ਸੀ, ਉਹ ਵੀਡੀਓ ਕਾਨਫਰੰਸ ਦੇ ਜ਼ਰੀਏ ਉਹ ਅੱਜ ਕੋਰਟ ਦੇ ਵਿੱਚ ਪੇਸ਼ ਹੋਏ ਅਤੇ ਉਹਨਾਂ ਨੇ ਵਧੀਆ ਪੱਖ ਰੱਖਿਆ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜੋ ਇਹ ਜਿਨ੍ਹਾਂ ਨੇ ਜੋ ਚੈਲੰਜ ਹੋਇਆ ਸੀ ਇਹ ਸਿਲੇਬਸ, ਤਾਂ ਇਸ ਦੇ ਰਿਲੇਟਡ ਪੇਪਰ ਤੋਂ ਪਹਿਲਾਂ ਪਹਿਲਾਂ ਪੇਪਰ ਨੂੰ ਰੋਕਣ ਦੇ ਲਈ ਸੁਪਰੀਮ ਕੋਰਟ ਵਿੱਚ ਵੀ ਐਸ ਐਲ ਪੀ ਫਾਈਲ ਕੀਤੀ ਗਈ ਸੀ, ਪਰ ਉੱਥੋਂ ਵੀ ਡਿਸਮਿਸ ਹੋ ਕੇ ਆਈ ਹੈ ਅਤੇ ਬਕਾਇਦਾ ਇਹ ਬੱਚੇ ਪਾਸ ਵੀ ਹੋਏ ਨੇ। ਤਾਂ ਇਸ 'ਤੇ ਇਸ ਗੱਲ ਨੂੰ ਵੀ ਜੋ ਜੱਜ ਸਾਹਿਬਾਨ ਨੇ ਪੂਰਾ ਨੋਟ ਕੀਤਾ ਅਤੇ ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੋ ਪਟੀਸ਼ਨਰ ਨੂੰ ਅਗਰ ਜੋ ਵੀ ਤੁਹਾਡਾ ਹੋਰ ਵੀ ਕੋਈ ਮਤਲਬ ਬਚਦਾ ਹੈ ਤਾਂ ਤੁਸੀਂ ਇਸ ਕੇਸ ਵਿੱਚ ਦੱਸ ਸਕਦੇ ਹੋ, ਕੋਈ ਵੀ ਕੁਐਸਚਨ ਹੈ ਜਾਂ ਸਵਾਲ। ਤਾਂ ਉਸ 'ਤੇ ਜੋ ਜਦੋਂ ਸਾਰੇ ਪਾਸਿਓਂ ਜੱਜ ਸਾਹਿਬਾਨ ਸੈਟਿਸ ਸੈਟਿਸਫਾਈ ਹੋਏ ਤਾਂ ਐਂਡ 'ਤੇ ਜੋ ਜੱਜ ਸਾਹਿਬਾਨ ਨੇ ਇਹੀ ਕਹਿ ਦਿੱਤਾ ਕਿ ਕੇਸ ਹੁਣ ਜੋ ਫਿਲਹਾਲ ਬੰਦ ਹੁੰਦਾ ਕਿ ਡਿਸਮਿਸ ਹੈ। ਬਾਕੀ ਜੋ ਵੀ ਡਿਟੇਲ ਦੇ ਵਿੱਚ ਹੀਅਰਿੰਗ ਹੋਰ ਇਸ ਤੋਂ ਜ਼ਿਆਦਾ ਮੈਂ ਤੁਹਾਨੂੰ ਵੈਸੇ ਤਾਂ ਆਲਮੋਸਟ ਦੱਸ ਚੁੱਕਿਆ। ਜੋ ਵੀ ਗੱਲਾਂ ਬਾਤਾਂ ਰਿਟਨ ਦੇ ਵਿੱਚ ਜਾਂ ਕੋਈ ਆਰਡਰ ਨਾਲ ਰਿਲੇਟਡ ਕੋਈ ਵੀ ਜੱਜਮੈਂਟਾਂ ਦੀ ਗੱਲ ਹੋਵੇਗੀ, ਉਹ ਰਿਟਨ ਦੇ ਵਿੱਚ ਜੋ ਵੀ ਆਰਡਰ ਆਏਗਾ ਉੱਥੋਂ ਕਲੀਅਰ ਹੋ ਜਾਵੇਗਾ। ਸੋ ਆਰਡਰ ਕੇਸ ਦਾ ਸਟੇਟਸ ਜੋ ਡਿਸਮਿਸ ਕਰ ਦਿੱਤਾ ਗਿਆ ਅਤੇ ਬਾਕੀ ਆਰਡਰ ਆਉਣ 'ਤੇ ਆਪਾਂ ਡਿਟੇਲ 'ਚ ਤੁਹਾਨੂੰ ਵੀਡੀਓ ਦੇ ਰਾਹੀਂ ਇਨਫੋਰਮ ਕਰ ਦਿਆਂਗੇ। ਅਤੇ ਇਹ ਸੁਣਵਾਈ ਹੋਈ ਹੈ ਕੋਰਟ ਨੰਬਰ ਪੰਜ ਦੇ ਵਿੱਚ, ਅਰਜੈਂਟ ਦੇ ਵਿੱਚ ਇੱਕ ਸੌ ਚੌਦਾਂ ਨੰਬਰ 'ਤੇ ਲੱਗਿਆ ਹੋਇਆ ਸੀ। ਹੋਨਰੇਬਲ ਜਸਟਿਸ ਲੀਜ਼ਾ ਗਿੱਲ ਜੀ ਅਤੇ ਜਸਟਿਸ ਸੁਖਵਿੰਦਰ ਕੌਰ ਜੀ ਦੀ ਡਬਲ ਬੈਂਚ 'ਤੇ ਸੁਣਵਾਈ ਹੋ ਚੁੱਕੀ ਹੈ ਅਤੇ ਇਹ ਕੇਸ ਉਨਾਹਠ ਸੌ ਚੁਰਾਨਵੇਂ ਭਰਤੀ 'ਤੇ ਜੋ ਸਿਲੇਬਸ ਪੇਪਰ ਏ ਚੈਲੰਜ ਵਾਲਾ ਡਿਸਮਿਸ ਹੋ ਚੁੱਕਿਆ ਹੈ। ਇਹ ਹੁਣ ਤੱਕ ਦੀ ਪੂਰੀ ਅਪਡੇਟ ਹੈ। ਜਿਸ ਤਰ੍ਹਾਂ ਕੋਈ ਇਨਫੋਰਮੇਸ਼ਨ ਆਵੇਗੀ, ਆਪ ਜੀ ਨੂੰ ਸਭ ਤੋਂ ਪਹਿਲਾਂ ਇਸੇ ਚੈਨਲ 'ਤੇ ਦੱਸ ਦਿੱਤੀ ਜਾਵੇਗੀ। ਸੋ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਐਂਡ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰੋ। So thank you so much ਇਸ ਵੀਡੀਓ ਨੂੰ ਵੇਖਣ ਲਈ।